ਛੇਵੇਂ ਪਾਤਸ਼ਾਹ ਕਹਿੰਦੇ, ਹੈਗਾ ਕੋਈ ਜਿਹੜਾ ਬਾਦਸ਼ਾਹ ਦੇ ਤਬੇਲੇ ਚੋਂ ਘੋੜੇ ਲਿਆਵੇ? ਤਬੇਲਾ ਬਾਦਸ਼ਾਹ ਦਾ, ਸ਼ਾਹੀ ਪਹਿਰਾ, ਸੌਖਾ ਨਹੀਂ। ਸਾਰਿਆਂ ਦੀਆਂ ਨੀਵੀਆਂ ਪੈ ਗਈਆਂ। ਬਿਧੀ ਚੰਦ ਕਹਿੰਦਾ, ਆਹ ਕੰਮ ਮੇਰੇ ਵਾਲਾ, ਮੈਂ ਇਹਦੇ ਲਈ ਬਣਿਆ। ਵੇਖੋ, ਮੈਨੂੰ ਲਾ ਰੱਖਿਆ ਭਾਂਡੇ ਮਾਂਜਣ, ਕਦੇ ਭਾਂਡੇ ਮਾਂਜ ਲੈ, ਕਦੇ ਜੋੜੇ ਝਾੜ ਲੈ, ਕਦੇ ਪੀਹਣੇ ਕਰੀ ਚੱਲੋ। ਖੜ੍ਹਾ ਹੋ ਗਿਆ, ਕਹਿੰਦਾ, ਸੱਚੇ ਪਾਤਸ਼ਾਹ। ਕਹਿੰਦੇ, ਹਾਂ। ਕਹਿੰਦੇ, ਮੈਨੂੰ ਦੇ ਦਿਓ ਸੇਵਾ। ਕਹਿੰਦੇ, ਤੂੰ ਕਿਵੇਂ ਕਰੇਂਗਾ? ਕਹਿੰਦੇ, ਪਹਿਲਾਂ ਵੀ ਇਹੀ ਕਰਦੇ ਰਹੇ ਹਾਂ। ਰੂਪ ਹੀ ਬਦਲਿਆ, ਭੁੱਲੇ ਤੇ ਨਹੀਂ। ਵਿਧੀਆਂ ਜਿੰਨੀਆਂ ਮੈਨੂੰ ਆਉਂਦੀਆਂ ਨਾ ਮਹਾਰਾਜ, ਬਿਧੀ ਚੰਦ ਕਹਿੰਦੇ ਸੀ ਮੈਨੂੰ ਸਾਰੇ। ਮੇਰੇ ਸਾਥੀ ਜਾਣਦੇ ਆ, ਵਿਧੀਆਂ ਬਹੁਤ ਆਉਂਦੀਆਂ ਮੈਨੂੰ। ਤੇ ਕਹਿੰਦਾ, ਛੇਵੇਂ ਪਾਤਸ਼ਾਹ, ਮੈਨੂੰ ਤੇ ਐਂ ਲੱਗਦਾ ਵੀ ਮੇਰੇ ਵਾਲਾ ਤੇ ਕੰਮ ਹੀ ਅੱਜ ਆਇਆ, ਸੇਵਾ ਤੇ ਅੱਜ ਮਿਲੀ ਆ ਮੇਰੇ ਵਾਲੀ, ਪਹਿਲਾਂ ਤੇ ਬਾਕੀ ਵਾਲੀ ਸੀ। ਇਹ ਕਿਰਪਾ ਕਰਕੇ ਮੈਨੂੰ ਦੇ ਦਿਓ ਸੇਵਾ। ਤਬੇਲਾ ਹੈ ਮਹਾਰਾਜ ਕਹਿੰਦੇ, ਤਬੇਲਾ ਵੀ ਬਾਦਸ਼ਾਹ ਦਾ ਹੈ, ਸ਼ਾਹਜਹਾਨ ਦਾ। ਕਹਿੰਦਾ, ਐਵੇਂ ਮਹਾਰਾਜ ਤੁਸੀਂ ਥਾਪੜਾ ਦੇ ਦਿਓ ਬਸ, ਤੁਸੀਂ ਕਹਿ ਦਿਓ ਕੁਛ ਨਹੀਂ ਹੁੰਦਾ ਤੇ ਮਹਾਰਾਜ ਫਿਰ ਕੁਛ ਨਹੀਂ ਹੁੰਦਾ। ਭਰੋਸਾ ਵੀ ਬੜੀ ਵੱਡੀ ਚੀਜ਼ ਹੁੰਦੀ ਹੈ।